ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਦਾ ਨਾਮ ਰਹੇਗਾ। ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਦਾ ਨਾਮ ਰਹੇਗਾ। ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੂਵਾਦ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਦਾ ਨਾਮ ਰਹੇਗਾ। ਬਾਬਾ ਸਾਹਿਬ ਕਾ ਅਪਮਾਨ ਨਹੀਂ ਸਹੇਂਗੇ।
ਕਿ ਤੁਹਾਡਾ ਜ਼ਮੀਰ ਜਾਗਦਾ ਆ, ਤੁਸੀਂ ਜੀਂਦੀ ਜ਼ਮੀਰ ਦੇ ਲੋਕ ਆ ਕਿ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ। ਹੁਣ ਆਪਾਂ ਆਪਣੇ ਜਿਹੜੇ ਸੀਨੀਅਰ ਸਾਥੀ ਆ, ਦੋ ਦੋ ਮਿੰਟ ਉਹਨਾਂ ਦੇ ਵਿਚਾਰ ਸੁਣਾਂਗੇ। ਹਰੇਕ ਵਾਰ ਸਾਥੀਓ ਸਾਨਾ ਇਦਾਂ ਕਿਉਂ ਹੁੰਦੀ ਆ? ਸਭ ਤੋਂ ਇਤਿਹਾਸਿਕ ਦਿਨ ਅੱਜ ਸਾਡੇ ਲਈ ਛੱਬੀ ਜਨਵਰੀ, ਇਸ ਦਿਨ ਵੀ ਸਾਡੇ ਨਾਲ ਇਦਾਂ ਹੋ ਗਈ ਤੇ ਬਹੁਤ ਆਪਾਂ ਪਿਛੜੇ ਸਮਝਿਆ ਗਿਆ ਆਪਾਂ ਨੂੰ। ਇਸ ਕਰਕੇ ਇਹਨਾਂ ਸਰਕਾਰਾਂ ਦਾ ਪਿੱਟ ਸਿਆਪਾ ਕਰਨਾ ਬਹੁਤ ਜ਼ਰੂਰੀ ਆ। ਇਹ ਜਿਹੜੀਆਂ ਦਲਿਤ ਵਿਰੋਧੀ ਸਰਕਾਰਾਂ ਆ, ਜਿੰਨਾ ਤੱਕ ਆਪਾਂ ਇਹਨਾਂ ਨੂੰ ਨੱਥ ਨਹੀਂ ਪਾਵਾਂਗੇ, ਉਹਨਾਂ ਤੱਕ ਆਪਾਂ ਚੈਨ ਦੀ ਨੀਂਦ ਨਹੀਂ ਸੋ ਸਕਦੇ। ਇਸ ਕਰਕੇ ਮੈਂ ਆਪਣੇ ਅਜੇ ਮੂਲ ਵਾਸੀ ਭਾਜੀ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਲਈ ਤੁਹਾਡੇ ਨਾਲ ਆਪਣੇ ਸ਼ਬਦ ਰੱਖਣਗੇ।
ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਸਵੇਰ ਤੋਂ ਹੀ ਅਸੀਂ ਸਾਰੇ ਪੂਰੇ ਦੇਸ਼ ਵਿੱਚ ਬ- ਬਾਬਾ ਸਾਹਿਬ ਦਾ ਜੋ ਸੰਵਿਧਾਨ ਹੈ, ਉਹਦੀਆਂ ਵਧਾਈਆਂ ਦੇ ਰਹੇ ਸੀ, ਪਰ ਇਹ ਮਨੂਵਾਦੀ ਲੋਕ, ਜੋ ਬ੍ਰਾਹਮਣਵਾਦੀ ਲੋਕ ਹੈ, ਉਹਨਾਂ ਦੇ ਕੋਲ ਸਾਡੀ ਖੁਸ਼ੀ ਨਹੀਂ ਬਰਦਾਸ਼ਤ ਹੁੰਦੀ। ਉਹ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਸਾਡੇ ਜੋ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ। ਅੱਜ ਮੰਦਭਾਗੀ ਘਟਨਾ ਅੰਮ੍ਰਿਤਸਰ ਵਿੱਚ ਹੋਈ ਹੈ, ਜਿੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਾ, ਜਿੱਥੇ ਹਜ਼ਾਰਾਂ ਲੋਕ ਲੰਘਦੇ ਆ, ਉੱਥੇ ਇੱਕ ਇੱਕ ਜੋ ਪ੍ਰੋਜੈਕਟਡ ਬੰਦੇ ਜਾਂ ਕੋਈ ਵੀ, ਜਦੋਂ ਬਾਅਦ ਵਿੱਚ ਉਹਨਾਂ ਨੂੰ ਮੰਦਬੁੱਧੀ ਕਰਾਰ ਦੇ ਦਿੱਤਾ ਜਾਂਦਾ ਆ, ਪਰ ਉਹ ਇੱਕ ਸ਼ੜਯੰਤਰ ਦੇ ਤਹਿਤ ਬਾਬਾ ਸਾਹਿਬ ਦੇ ਸੰਵਿਧਾਨ ਨੂੰ, ਬਾਬਾ ਸਾਹਿਬ ਦੇ ਸਟੈਚੂ ਨੂੰ ਉਹਨਾਂ ਨੇ ਅਪਮਾਨਿਤ ਕੀਤਾ ਆ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਆ। ਫਗਵਾੜਾ ਦੇ ਜਿਹੜੇ ਮੂਲ ਵਾਸੀ ਲੋਕ ਆ, ਇਸ ਘਟਨਾ ਦੀ ਇਹ ਸਮੂਹਿਕ ਤੌਰ ਤੇ ਨਿੰਦਿਆ ਕਰਦੇ ਆ ਔਰ ਪ੍ਰਸ਼ਾਸਨ ਨੂੰ ਇਹ ਇਹ ਰਿਕੁਐਸਟ ਨਹੀਂ ਕਰਦੇ, ਵਿਰੋਧ ਦੇ ਪ੍ਰਦਰਸ਼ਨ ਕਰਦੇ ਆ ਵੀ ਚੇਤਾਵਨੀ ਦਿੰਦੇ ਆ ਵੀ ਇਦਾਂ ਦੇ ਜਿਹੜੇ ਅਨਸਰ ਆ, ਇਹਨਾਂ ਨੂੰ ਨਾ- ਨੱਥ ਪਾਈ ਜਾਵੇ, ਅੱਗੇ ਤੋਂ ਵੀ ਨਕੇਲ ਕੀਤੀ ਜਾਵੇ, ਤਾਂ ਜੋ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵੀ ਉਹਨਾਂ ਦੀਆਂ ਯਾਦ ਰੱਖਣ।
ਹੁਣ ਸਾਥੀਓ, ਸਾਡੇ 'ਚ ਅ- ਅੰਬੇਡਕਰ ਸੈਨਾ ਤੋਂ ਸੁਰਿੰਦਰ ਢੰਡਾ ਜੀ, ਅਮਰਜੀਤ ਕੁੱਤਣ ਜੀ, ਬਲਵਿੰਦਰ ਬੋਧਮਾਣਾ ਭਾਜੀ, ਇਹ ਸਾਰੇ ਆਪਣੇ ਦੋ ਦੋ ਮਿੰਟ ਲਈ ਵਿਚਾਰ ਰੱਖਣਗੇ। ਹੁਣ ਮੈਂ ਸੁਰਿੰਦਰ ਢੰਡਾ ਜੀ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਲਈ ਉਹ ਵੀ ਆਪਣੇ ਵਿਚਾਰ ਰੱਖਣਗੇ।
ਬੜੇ ਦੁੱਖ ਦੀ ਗੱਲ ਆ, ਅਸੀਂ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਟੈਚੂ ਦੇ ਤੋੜ ਭੰਨ ਹੋਈ ਆ ਅੰਮ੍ਰਿਤਸਰ ਵਿੱਚ, ਉਸ ਤੋਂ ਪਹਿਲਾਂ ਅਸੀਂ ਸਾਰੇ ਹੀ ਪੰਜਾਬ 'ਚ ਨਹੀਂ, ਪੂਰੇ ਇੰਡੀਆ ਵਿੱਚ ਅਸੀਂ ਅੱਜ ਦਾ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਅਸੀਂ ਆਜ਼ਾਦ ਹੋਏ ਆ। ਉਸ ਆਜ਼ਾਦੀ ਨੂੰ ਅਸੀਂ ਆਪਣੇ ਆਪ ਨੂੰ ਖੁਸ਼ੀ ਮ- ਮਹਿਸੂਸ ਕਰਦੇ ਸੀ, ਪਰ ਇਹ ਅਫਸੋਸ ਦੀ ਗੱਲ ਆ, ਅੰਮ੍ਰਿਤਸਰ 'ਚ ਜੋ ਘਟਨਾ ਹੋਈ ਆ ਬਹੁਤ ਮੰਦਭਾਗੀ ਆ। ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਵਾਸਤੇ ਅਸੀਂ ਆਪਣੇ ਜਾਨਾਂ ਦੇ ਸਕਦੇ ਹਾਂ।
ਸਾਨੂੰ ਬੋਲਣ ਦਾ ਅਧਿਕਾਰ ਨਹੀਂ ਸੀ, ਸਾਨੂੰ ਧਾਰਮਿਕ ਆਜ਼ਾਦੀ ਦਾ ਅਧਿਕਾਰ ਨਹੀਂ ਸੀ। ਇਹ ਸਾਰੇ ਅਧਿਕਾਰ ਬਾਬਾ ਸਾਹਿਬ ਨੇ ਸਾਨੂੰ ਅੱਜ ਦੇ ਦਿਨ ਦਿੱਤੇ ਔਰ ਅੱਜ ਦੇ ਦਿਨ ਨੂੰ ਅਸੀਂ ਵੱਡੇ ਇਤਿਹਾਰ ਤਿਉਹਾਰ ਦੇ ਰੂਪ ਵਿੱਚ ਮਨਾਉਂਦੇ ਹਾਂ ਔਰ ਅਸੀਂ ਸਮਝਦੇ ਹਾਂ ਕਿ ਸਾਡਾ ਪੀੜ੍ਹੀਆਂ ਦਾ ਨਵਾਂ ਜਨਮ ਹੋਇਆ। ਔਰ ਅੱਜ ਉਸ ਵੇਲੇ ਜਦੋਂ ਮੁਬਾਰਕ ਦਿਨ ਸੀ, ਖੁਸ਼ੀਆਂ ਦਾ ਦਿਨ ਸੀ, ਉਸ ਵੇਲੇ ਸਾਡੇ ਹਿਰਦੇ ਇਹਨਾਂ ਨੇ ਵਲੂੰਧਰੇ ਨੇ ਬਾਬਾ ਸਾਹਿਬ ਦੇ ਸਟੈਚੂ ਦੀ ਬੇਹੁਰਮਤੀ ਕਰਕੇ। ਸੋ ਸਾਡੀ ਮੰਗ ਹੈ ਪ੍ਰਸ਼ਾਸਨ ਤੋਂ ਵੀ ਜਿੱਥੇ ਵੀ ਇਹ ਘਟਨਾ ਹੋਈ ਹੈ ਔਰ ਇੱਥੇ ਫਗਵਾੜੇ ਵਿੱਚ ਵੀ ਜਿੰਨੇ ਵੀ ਬਾਬਾ ਸਾਹਿਬ ਜੀ ਦੇ ਸਟੈਚੂ ਨੇ, ਉਹਨਾਂ ਦੀ ਚੌਦਾਂ ਅਪ੍ਰੈਲ ਤੱਕ, ਜਦੋਂ ਮੈਂ ਸਮਝਦਾ ਕਿ ਜਿਹੜੇ ਸ਼ਰਾਰਤੀ ਤੱਤ ਨੇ, ਜਦੋਂ ਗੁਰਪੁਰਬ ਆਉਂਦਾ ਗੁਰੂ ਰਵਿਦਾਸ ਮਹਾਰਾਜ ਦਾ, ਉਦੋਂ ਮਾਹੌਲ ਨੂੰ ਤਣਾਅਪੂਰਨ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ ਨੇ। ਸੋ ਸਾਡੀ ਮੰਗ ਹੈ ਕਿ ਅਗਰ ਇਹ ਮਾਹੌਲ ਸਦਭਾਵ ਵਾਲਾ ਚਾਹੁੰਦੇ ਨੇ, ਤਣਾਅ ਤੋਂ ਰਹਿਤ ਚਾਹੁੰਦੇ ਨੇ, ਅਮਨ ਅਮਾਨ ਬਣਿਆ ਰਵੇ ਅਗਰ ਚਾਹੁੰਦਾ ਪ੍ਰਸ਼ਾਸਨ, ਤੇ ਚੌਦਾਂ ਅਪ੍ਰੈਲ ਤੱਕ ਫਗਵਾੜੇ ਵਿੱਚ ਜਿੰਨੇ ਸਟੈਚੂ ਆ ਉਹਨਾਂ ਦੀ ਪ੍ਰੋਟੈਕਸ਼ਨ
ਨਹੀਂ ਨਹੀਂ, ਪੱਕੇ ਪੱਕੇ ਤੌਰ ਤੇ, ਪੱਕੇ ਤੌਰ ਤੇ।
ਪੱਕੇ ਤੌਰ ਤੇ ਪੱਕੇ ਤੌਰ ਤੇ ਉਹਨਾਂ ਨੂੰ ਇਹ ਚਾਹੀਦਾ ਕਿ ਇਹਨਾਂ ਦੀ ਪ੍ਰੋਟੈਕਸ਼ਨ ਸਰਕਾਰ ਪ੍ਰਬੰਧ ਕਰੇ ਔਰ ਅਸੀਂ ਉਸ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਜੋ ਵੀ ਧਾਰਾ ਭਾਰਤੀ ਕਾਨੂੰਨ ਦੇ ਵਿੱਚ ਬਣਦੀ ਹੈ, ਦੋ ਸੌ ਪਚਾਨਵੇਂ ਵੀ ਬਣਦੀ ਹੈ, ਕਿ ਬਾਬਾ ਸਾਹਿਬ ਤੋਂ ਵੱਡੀ ਦੇਸ਼ ਦੀ ਹੋਰ ਕੋਈ ਧਰੋਹਰ ਨਹੀਂ ਹੈ।
ਦੇਸ਼ ਧਰੋਹੀ ਬਣਦੀ ਆ,
ਦੇਸ਼ ਧਰੋਹੀ ਵੀ ਬਣਦੀ
ਦੇਸ਼ ਦਾ ਧਰੋਹਰ, ਦੇਸ਼ ਦਾ ਖਜ਼ਾਨਾ ਨੇ ਬਾਬਾ ਸਾਹਿਬ ਜੀ।
ਦੇਸ਼ ਧਰੋਹੀ ਆ।
ਉਹਨਾਂ ਦੀ ਬੇਹੁਰਮਤੀ ਮੈਂ ਸਮਝਦਾ ਭਾਰਤੀ ਨਿਰਮਾਤਾ ਜੋ ਦੇਸ਼ ਦਾ ਨਿਰਮਾਤਾ ਆ, ਇੰਡੀਅਨ ਕਨਸਟੀਟਿਊਸ਼ਨ ਦਾ ਨਿਰਮਾਤਾ ਆ ਔਰ ਇੰਡੀਅਨ ਨਵੀਂ ਨੈਸ਼ਨ ਦਾ ਨਿਰਮਾਤਾ ਆ, ਉਹ ਉਹ ਪੂਰੇ ਦੇਸ਼ ਦੀ ਹੁਰਮਤੀ ਕੀਤੀ ਹੈ, ਉਹਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਚਲਾ ਦਰਜ ਹੋਣਾ ਚਾਹੀਦਾ ਹੈ। ਸੋ ਇੰਨਾ ਕਹਿੰਦਾ ਹੋਇਆ ਜਿਹੜੇ ਸਾਥੀ ਆਏ ਨੇ ਵਰਕਰ ਸਾਡੇ, ਉਹਨਾਂ ਦਾ ਸਭ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਹੁਣ ਸਾਰੇ ਸਾਥੀਆਂ ਅੱਗੇ ਬੇਨਤੀ ਆ ਕਿ ਇਦਾਂ ਹੀ ਆਪਾਂ ਪੈਦਲ ਚੱਲ ਕੇ ਉਹ ਪੁਲ ਥੱਲੇ ਜਾਣਾ ਰੋਡ। ਜਿੰਨਾ ਤੱਕ ਆਪਣੀ ਗੱਲ ਜਲੰਧਰ ਲੁਧਿਆਣੇ ਤੱਕ ਨਹੀਂ ਪਹੁੰਚਦੀ, ਉਨਾ ਟਾਈਮ ਆਪਾਂ ਸੰਘਰਸ਼ ਅਧੂਰਾ ਆ। ਇਸ ਕਰਕੇ ਪੂਰੇ ਪੰਜਾਬ 'ਚ ਆਪਣੀ ਗੱਲ ਪਹੁੰਚਾਉਣੀ ਆ। ਉਹ ਪ- ਪੁਲ ਥੱਲੇ ਜਾ ਕੇ ਆਪਾਂ ਇੱਥੇ ਪੈਦਲ ਜਾਣਾ, ਪੁਲ ਥੱਲੇ ਅਗਲੀ ਗੱਲਬਾਤ। ਚਲੋ ਸਾਰੇ
ਬਾਬਾ ਸਾਹਿਬ ਕੇ ਸਨਮਾਨ ਮੇਂ
बहुजन समाज मैदान में।
ਜੈ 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 ਭੀਮ।
जय भीम, जय भीम। बाबा साहब का अपमान नहीं सहेंगे। जय भीम, जय भीम, जय भीम।
ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਸਹਾਂਗੇ, ਨਹੀਂ ਸਹਾਂਗੇ। ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹਾਂਗੇ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ।
ਮੇਰੇ ਸੱਟ ਲੱਗੀ ਭਾਜੀ, ਮੇਰੀ ਸਾਹਮਣੇ ਗੱਲ ਕਰਾਂ ਭਾਜੀ, ਕੀ ਕਰੀਏ ਨਾ, ਕੀ ਕਰੀਏ ਭਾਜੀ? ਛੱਡ ਦਿੱਤਾ ਉਹਨਾਂ ਨੇ, ਛੱਡਿਆ ਬਾ ਮੇਰਾ, ਪਲੀਜ਼ ਮਾਫ ਕਰੋ।
ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਅੰਦਰ ਕਰ ਦੇ ਭਾਜੀ, ਕੋਈ ਚੱਕਰ ਨਹੀਂ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਲਾਵਾਂ ਅਰਪਿਤ ਕੀਤੀਆਂ, ਪਰ ਕੁਝ ਸ਼ਰਾਰਤੀ ਔਰ ਮਨੂ ਜਿਹੜੇ ਮਨੂ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਨੇ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਨਾ ਜੀਂਦਿਆਂ ਨੂੰ ਬਰਦਾਸ਼ਤ ਕੀਤਾ, ਨਾ ਬਾਬਾ ਸਾਹਿਬ ਜੀ ਜਦੋਂ ਪ੍ਰੀ ਨਿਰਵਾਣ ਹੋ ਗਏ, ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ, ਪਰ ਵਿਚਾਰਾਂ ਵਿੱਚ ਆ ਤੁਸੀਂ ਦੇਖ ਸਕਦੇ ਆ, ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਪੈਰੋਕਾਰ ਆ, ਉਹ ਦਿਨ ਰਾਤ ਸੜਕਾਂ ਤੇ ਬੈਠਣ ਲਈ ਤਿਆਰ ਆ, ਪਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਅਪਮਾਨ ਆ, ਉਹ ਕਿਸੇ ਵੀ ਹੱਦ ਤੇ ਸਹਿਣ ਨਹੀਂ ਕੀਤਾ ਜਾਊਗਾ। ਜੇਕਰ ਅੱਜ ਰਾਤ ਤੱਕ ਉਹ ਸ਼ਰਾਰਤੀ ਅਨਸਰ ਖਿਲਾਫ ਐਨਐਸਏ ਐਕਟ ਤਹਿਤ ਜਿਹੜਾ ਦੇਸ਼ ਧਰੋਹੀ ਦਾ ਪਰਚਾ ਦਰਜ ਨਾ ਕੀਤਾ ਗਿਆ, ਔਰ ਕੱਲ ਨੂੰ ਪੂਰਾ ਪੰਜਾਬ ਕੀ ਪੂਰਾ ਭਾਰਤ ਅਸੀਂ ਪੂਰੇ ਪੂਰਨ ਤੌਰ ਤੇ ਬੰਦ ਕਰਾਵਾਂਗੇ। ਜੈ ਭੀਮ, ਜੈ ਭਾਰਤ। ਜਿਹੜੀ ਜਿਹੜੀ ਇਹ ਘਟਨਾ ਆ, ਇਹ ਅੰਮ੍ਰਿਤਸਰ ਦੀ ਆ। ਅਸੀਂ ਵੀਡੀਓ ਰਾਹੀਂ ਸਾਨੂੰ ਸਾਡੇ ਸਾਥੀਆਂ ਨੇ ਜੋ ਵੀਡੀਓ ਸੈਂਡ ਕੀਤੀਆਂ ਆ, ਉਹਦੇ ਵਿੱਚ ਉਹ ਜਿਹੜਾ ਸਾਥੀ ਆ, ਜਿਹੜਾ ਉਹ ਸਾਥੀ ਜਿਹੜਾ ਉਹ ਗੁਨਾਹਗਾਰ ਆ, ਸਾਥੀ ਕਹਿੰਦਾ ਜਿਹੜਾ ਗੁਨਾਹਗਾਰ ਆ, ਜਿਹੜਾ ਮਨੂ ਨੂੰ ਮੰਨਣ ਵਾਲਾ ਆ, ਉਹ ਉਹਨੂੰ ਗ੍ਰਿਫਤਾਰ ਕੀਤਾ, ਅਸੀਂ ਵੀਡੀਓ ਵਿੱਚ ਦੇਖਿਆ ਆ। ਜੇਕਰ ਇਹਨਾਂ ਨੇ ਕੱਲ ਤੱਕ ਉਸ ਉੱਪਰ ਐਨਐਸਏ ਤਹਿਤ ਤੱਕ ਔਰ ਜਿਹੜਾ ਪਰਚਾ ਨਾ ਦਰਜ ਕੀਤਾ, ਕੱਲ ਨੂੰ ਪੰਜਾਬ ਕੀ ਪੂਰੇ ਇੰਡੀਆ ਦੀ ਬੰਦ ਦੀ ਕਾਲ ਸਾਡੇ ਪੂਰੇ ਬਹੁਜਨ ਸਮਾਜ ਵੱਲੋਂ, ਪੂਰੀਆਂ ਸਮੂਹ ਜਥੇਬੰਦੀਆਂ ਵੱਲੋਂ, ਅੰਬੇਡਕਰ ਸਮੂਹ ਸਭਾਵਾਂ
ਗੁਰੂ ਰਵਿਦਾਸ ਸਭਾਵਾਂ, ਵਾਲਮੀਕ ਮਹਾਰਾਜ ਸਭਾਵਾਂ, ਸਾਰਿਆਂ ਵੱਲੋਂ ਪੂਰਨ ਤੌਰ ਤੇ ਇੰਡੀਆ ਨੂੰ ਬੰਦ ਕੀਤਾ ਜਾਊਗਾ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਮਾਨ ਬਹਿ ਜਾਓ। ਐਸਪੀ ਆਫਿਸ ਅਸੀਂ ਕੀ ਲੈਣਾ ਇੱਥੇ ਯਾਰ ਬਾਹਰ।
ਸਾਥੀਓ, ਅੱਜ ਦਾ ਜਿਹੜਾ ਵੀ ਆਪਾਂ ਮੰਗ ਪੱਤਰ ਦੇਣ ਲੱਗੇ ਆ, ਆ ਤੁਹਾਨੂੰ ਆਪਣੇ ਮਨੀ ਭਾਜੀ ਪੜ੍ਹ ਕੇ ਸਾਰੇ ਸਾਥੀਆਂ ਨੂੰ ਸੁਣਾਉਂਗੇ। ਮਨੀ ਭਾਜੀ ਸਾਰਿਆਂ ਨੂੰ ਸੁਣਾਉਂਗੇ।
ਸਾਰੇ ਸਾਰੇ ਸਾਥੀਆਂ ਨੂੰ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਆਪਾਂ ਸਾਰੇ ਸਾਰੇ ਅੱਜ ਦੀ ਘਟਨਾ ਤੋਂ ਜਾਣੂ ਆ। ਸੋ ਜੋ ਅੱਜ ਦਾ ਮੰਗ ਪੱਤਰ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਾ। ਅਸੀਂ ਸਮੂਹ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਥੇਬੰਦੀਆਂ ਅਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਪੈਰੋਕਾਰ ਪੈਰੋਕਾਰਾਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਅਹ, ਮੰਗਾਂ ਕਰਦੇ ਹਾਂ ਕਿ ਅੰਮ੍ਰਿਤਸਰ ਵਿਖੇ ਸ੍ਰੀ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜੋ ਸਟੈਚੂ ਨਾਲ ਤੋੜ ਭੰਨ ਕੀਤੀ ਗਈ ਹੈ, ਉਸ ਦੀ ਉਸ ਦੀ ਗਹਿਰਾਈ ਨਾਲ ਜਾਂਚ ਪੜਤਾਲ ਕੀਤੀ ਜਾਵੇ। ਸਮੂਹ ਬਾਬਾ ਸਾਹਿਬ ਅਤੇ ਬਾਬਾ ਸਾਹਿਬ ਦੇ ਪੈਰੋਕਾਰਾਂ ਵੱਲੋਂ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ। ਅੱਜ ਛੱਬੀ ਜਨਵਰੀ ਜਨਵਰੀ ਗਣਤੰਤਰ ਦਿਵਸ, ਭਾਰਤੀ ਸੰਵਿਧਾਨ ਲਾਗੂ ਹੋਣ, ਅੱਜ ਦੇ ਦਿਨ ਤੇ ਭਾਰਤੀ ਸੰਵਿਧਾਨ ਲਾਗੂ ਹੋਇਆ ਸੀ। ਬਾਬਾ ਸਾਹਿਬ ਦੇ ਸਟੈਚੂ ਨੂੰ ਜੋ ਤੋੜਿਆ ਗਿਆ ਹੈ, ਇਸ ਘਟਨਾ ਦਾ ਵਿਰੋਧ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਭਾਰਤ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਹਨ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ। ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਜੋ ਨਤੀਜੇ ਹੋਣਗੇ, ਉਸ ਦਾ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ
ਹੋਵੇਗਾ।
ਔਰ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ, ਜੇ ਇਸ ਬੰਦੇ ਨੇ ਬਾਬਾ ਸਾਹਿਬ ਦਾ ਸਟੈਚੂ ਤੋੜਿਆ ਹੈ, ਉਸ ਦੇ ਉੱਤੇ ਐਸਸੀ ਐਸਟੀ ਐਕਟ ਦਾ ਧਾਰਮਿਕ ਸਮਾਜਿਕ ਭਾਵਨਾ ਭੜਕਾਉਣ ਦਾ ਉਹ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ, ਐਨਐਸਏ ਦੇਸ਼ ਧਰੋਹ ਦਾ ਤੇ ਪਰਚਾ ਦਿੱਤਾ- ਦਰਜ ਕੀਤਾ ਜਾਵੇ। ਸੋ ਇਸੇ ਤਰ੍ਹਾਂ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਸਨਮਾਨ ਵਿੱਚ ਬਹੁਜਨ ਸਮਾਜ ਮੈਦਾਨ ਵਿੱਚ ਦਾ ਨਾਰਾ ਬੁਲੰਦ ਕਰਨਾ ਹੈ।
ਸਾਥੀਓ, ਇੱਕ ਮਿੰਟ, ਇੱਕ ਮਿੰਟ। ਸਾਡੇ ਵਿੱਚ ਐਡਵੋਕੇਟ ਰਣਦੀਪ ਕੈਲੇ ਜੀ ਆ, ਜਿਨ੍ਹਾਂ ਨੇ ਮੰਗ ਪੱਤਰ ਲਿਖਿਆ, ਉਹ ਆਪਾਂ ਨੂੰ ਸਾਰੀ ਡਿਟੇਲ ਦੱਸਣਗੇ। ਰਣਦੀਪ ਕੈਲੇ ਜੀ, ਕੈਲੇ ਸਾਹਿਬ ਆਓ ਜੀ, ਕੈਲੇ ਸਾਹਿਬ ਆਓ।
ਕੋਈ ਗੱਲ ਨੀ, ਕੋਈ ਗੱਲ ਨੀ, ਬੈਠੇ ਰਹੋ ਯਾਰ ਹੁਣ।
ਕਿ ਇਹ ਜਿਹੜੀ ਘਟਨਾ ਵਾਪਰੀ ਆ, ਇਹ ਅੰਮ੍ਰਿਤਸਰ ਦੀ ਘਟਨਾ ਆ। ਤੁਸੀਂ ਦੇਖਿਆ ਹੋਵੇਗਾ ਕਿ ਜਿੰਨੀਆਂ ਵੀ ਬਾਬਾ ਸਾਹਿਬ ਦੀਆਂ ਸਟੈਚੂ ਨੇ, ਉਹਨਾਂ ਤੇ ਹੀ ਹਮਲਾ ਕਿਉਂ ਹੁੰਦਾ ਹੈ? ਇਹ ਇੱਕ ਸਵਾਲੀਆ ਨਿਸ਼ਾਨ ਆ। ਕਿੰਨੇ ਸਟੈਚੂ ਦੁਨੀਆ ਤੇ ਹੈਗੇ ਆ, ਕਿੰਨੇ ਇੱਥੇ ਮਹਾਪੁਰਸ਼ ਹੈਗੇ ਆ, ਬਾਬਾ ਸਾਹਿਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਆ? ਕਦੀ ਬਾਂਹ ਤੋੜ ਦਿੰਦੇ ਆ, ਕਦੀ ਪੂਰਾ ਸਟੈਚੂ ਤੋੜ ਦਿੰਦੇ ਆ। ਇਹ ਜਿਹੜੀ ਬਾਬਾ ਸਾਹਿਬ ਦੀ ਉਂਗਲ ਆ, ਇਹ ਕਿੰਨੀ ਕੁ ਤੰਗ ਕਰਦੀ ਉਹਨਾਂ ਨੂੰ, ਇਹ ਤੰਗ ਕਰਦੀ ਆ। ਇਹ ਇਹ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਨੇ, ਉਹਨਾਂ ਨੇ ਸੰਵਿਧਾਨ ਲਿਖਿਆ, ਆਪ ਜੀ ਨੂੰ ਪਤਾ ਆ, ਤੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਹੀ ਇਹ ਅੱਜ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਸਾਰੀਆਂ ਹੀ ਜਿੰਨੇ ਵੀ ਇੱਥੇ ਯਾਰ ਦੋਸਤ, ਜਿੰਨੇ ਵੀ ਸਾਥੀ ਇਕੱਠੇ ਹੋਏ ਨੇ, ਉਹਨਾਂ ਨੂੰ ਇਹੀਓ ਕਹਿਣਾ ਆ ਕਿ ਸਾਨੂੰ ਆਪਣੇ ਸੰਵਿਧਾਨ ਦੀ ਰੱਖਿਆ ਕਰਨੀ ਪੈਣੀ ਆ। ਸੰਵਿਧਾਨ ਤੋਂ ਪਹਿਲਾਂ ਜਿਹੜੀ ਮਨੂ ਸਮ੍ਰਿਤੀ ਸੀ, ਇੱਦਾਂ ਅਸੀਂ ਇਕੱਠੇ ਨਹੀਂ ਹੋ ਸਕਦੇ ਸੀ। ਜੇ ਅੱਜ ਅਸੀਂ ਇਕੱਠੇ ਹੋ ਰਹੇ ਆ, ਸੰਵਿਧਾਨ ਦੀ ਵਜ੍ਹਾ ਨਾਲ ਇਕੱਠੇ ਹੋ ਰਹੇ ਆ। ਬਾਬਾ ਸਾਹਿਬ ਅੰਬੇਦਕਰ ਦੁਆਰਾ ਜਿਹੜਾ ਬਣਿਆ ਬਣਾਇਆ ਸੰਵਿਧਾਨ ਆ,
ਉਹ ਬਹੁਤ ਸਾਰੀਆਂ ਤਾਕਤਾਂ ਬਦਲਣੀਆਂ ਚਾਹੁੰਦੀਆਂ, ਪਰ ਉਹਨਾਂ ਹੱਦ ਹੋ ਗਈ ਆ, ਉਹ ਸੰਵਿਧਾਨ ਨਹੀਂ ਚੇਂਜ ਹੋ ਰਿਹਾ। ਉਹ ਕਿਸੇ ਨਾਲ ਵੀ ਡਾਇਰੈਕਟਲੀ ਔਰ ਇਨਡਾਇਰੈਕਟਲੀ ਸੰਵਿਧਾਨ ਚੇਂਜ ਕਰਨਾ ਚਾਹੁੰਦੇ ਆ। ਅੱਜ ਜਿਹੜਾ ਹਮਲਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਤੇ ਹੋਇਆ ਆ, ਉਹ ਸਿੱਧਾ ਸੰਵਿਧਾਨ ਤੇ ਹੋਇਆ ਆ। ਤੁਸੀਂ ਦੇਖਦੇ ਹੋਵੋਗੇ ਯੂਪੀ, ਬਿਹਾਰ, ਕਿਤੇ ਮੱਧ ਪ੍ਰਦੇਸ਼ ਤੋਂ ਲੈ ਕੇ ਸਾਡੇ ਲੋਕਾਂ ਤੇ ਕਿੰਨੇ ਤਸੀਹੇ ਹੁੰਦੇ ਆ। ਸਭ ਤੋਂ ਜ਼ਿਆਦਾ ਦਲਿਤ ਲੋਕਾਂ ਤੇ ਹੀ ਤਸੀਹੇ ਹੁੰਦੇ ਆ। ਜਿੰਨੇ ਬਲਾਤਕਾਰ ਹੁੰਦੇ ਆ, ਉਹ ਬਾਬਾ ਸਾਹਿਬ ਨੇ ਅੰਬੇਦਕਰ ਦੇ ਪੈਰੋਕਾਰ ਜਿਹੜੇ ਗਰੀਬ ਸ਼੍ਰੇਣੀ ਹੁੰਦੇ ਆ, ਦਲਿਤ ਲੋਕ ਨੇ, ਉਹਨਾਂ ਤੇ ਹੀ ਹੁੰਦੇ ਆ। Same same same. ਸੋ ਇਹ ਜਿਹੜੀਆਂ ਗੱਲਾਂ ਤੇ ਗੌਰ ਕਰਨਾ ਬਣਦਾ ਆ ਸਾਥੀਓ। ਜੇ ਅਸੀਂ ਨੌਜਵਾਨ ਜੇ ਅਸੀਂ ਨੌਜਵਾਨ ਇਹ ਗੱਲ ਨੂੰ ਨਹੀਂ ਸਮਝਾਂਗੇ, ਕੌਣ ਸਮਝੇਗਾ? ਜੇ ਸਾਡੇ ਬਜ਼ੁਰਗਾਂ ਨੇ ਕਦੀ ਵੀ ਹਿੰਮਤ ਕੀਤੀ ਹੁੰਦੀ, ਅਸੀਂ ਗੁਲਾਮੀ ਤੋੜ ਦਿੰਦੇ। ਜੇ ਅੱਜ ਅਸੀਂ ਰੋਡ ਬਲੌਕ ਕੀਤਾ ਹੈ, ਸਾਡੀ ਆਵਾਜ਼ ਅਸੀਂ ਸੁਣਾਉਣਾ ਚਾਹੁੰਦੇ ਆ, ਕਿਉਂਕਿ ਜੇ ਪ੍ਰਸ਼ਾਸਨ ਦੇ ਕੰਨ ਨਹੀਂ ਖੁੱਲਦੇ ਤੇ ਤੁਹਾਨੂੰ ਪਤਾ ਹੈ ਸ਼ਹੀਦ ਭਗਤ ਸਿੰਘ ਨੇ ਕਿੱਦਾਂ ਖੋਲ੍ਹੇ ਸੀ। ਆਪ ਸਭ ਨੂੰ ਪਤਾ। ਨੌਜਵਾਨੋ, ਤੁਹਾਡੇ 'ਚ ਜਿਹੜੀ ਤਾਕਤ ਆ ਕਿਸੇ 'ਚ ਨਹੀਂ ਹੈਗੀ, ਕਿਉਂਕਿ ਮੈਂ ਦੱਸਣਾ ਚਾਹੁੰਦਾ ਆ, ਜੇ ਅਸੀਂ ਨਹੀਂ ਪੜ੍ਹੇ ਲਿਖੇ, ਘੱਟ ਪੜ੍ਹੇ ਲਿਖੇ ਆ, ਉਹ ਕੋਈ ਮਾਇਨੇ ਜ਼ਿਆਦਾ ਨਹੀਂ ਰੱਖਦਾ। ਇਹ ਸੰਵਿਧਾਨ ਜਦੋਂ ਲਾਗੂ ਕੀਤਾ ਗਿਆ ਤੇ ਉਦੋਂ ਹੀ ਸਾਨੂੰ ਅਸਲੀ ਆਜ਼ਾਦੀ ਮਿਲੀ ਆ। ਉੱਨੀ ਸੌ ਸੰਤਾਲੀ ਵਾਲੀ ਆਜ਼ਾਦੀ ਸਾਡੇ ਕੰਮ ਨਹੀਂ ਆਈ, ਕਿਉਂਕਿ ਹੱਲੇ ਵੀ ਇਹ ਲੱਛਣ ਪਾਏ ਜਾਂਦੇ ਆ, ਹੱਲੇ ਵੀ ਲੱਛਣ ਪਾਏ ਜਾਂਦੇ ਆ। ਕਦੀ ਸਟੈਚੂ ਤੋੜ ਦਿੱਤਾ ਜਾਂਦਾ, ਕਦੀ ਦਲਿਤ ਦੀ ਬੇਟੀ ਨਾਲ ਬਲਾਤਕਾਰ ਕੀਤਾ ਜਾਂਦਾ ਤੇ ਕਦੀ ਸਾਨੂੰ ਘੋੜੀ ਤੇ ਚੜ੍ਹਨ ਨਹੀਂ ਦਿੱਤਾ ਜਾਂਦਾ। ਸਾਡਾ ਰੋਡ ਬਲੋਕ ਆਂਦਾ ਮੈਡਮ ਜੀ, ਸਾਡਾ ਕੋਈ ਵੀ ਇੱਦਾਂ ਇੰਟੈਂਸ਼ਨ ਨਹੀਂ, ਅਸੀਂ ਨੋਇੰਗਲੀ ਨਹੀਂ ਕੀਤਾ। ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿੰਨੇ ਵੀ ਪੈਰੋਕਾਰ ਨੇ, ਉਹ ਅੱਜ ਬਹੁਤ ਹੀ ਆਹਤ ਹੋਏ ਨੇ। ਬਾਬਾ ਸਾਹਿਬ ਦਾ ਸਟੈਚੂ ਤੋੜਿਆ ਗਿਆ, ਉਹ ਵੀ ਸੰਵਿਧਾਨ ਦਿਵਸ ਤੇ। ਇਹ ਗਹਿਰੀ ਜਿਹੜੀ ਸਾਜ਼ਿਸ਼ ਆ, ਉਹਦੇ ਉੱਤੇ ਹੀ ਇਹ ਜਿਹੜੀ ਆ ਇਹ ਜਿਹੜੀ ਆ ਸਾਜ਼ਿਸ਼ ਦਾ ਜਿਹੜਾ ਇਸ਼ਾਰਾ ਹੈਗਾ ਜੀ। ਸੋ ਆਏ ਦਿਨ ਸਟੈਚੂ ਤੋੜੇ ਜਾਂਦੇ ਨੇ, ਸੰਵਿਧਾਨ ਤੇ ਹਮਲਾ ਕੀਤਾ ਜਾਂਦਾ, ਸੰਵਿਧਾਨ ਦੇ ਪ੍ਰਤਿਮਾ ਜਿਹੜੀਆਂ ਕਾਪੀਆਂ ਜਲਾਈ ਜਾਂਦੀਆਂ, ਸੰਵਿਧਾਨ ਦੇ ਖਿਲਾਫ ਬੋਲਿਆ ਜਾਂਦਾ। ਸੋ ਸਾਡਾ ਕੋਈ ਵੀ ਇੱਦਾਂ ਨਹੀਂ ਮਸਲਾ ਕਿ ਅਸੀਂ ਸ਼ਾਂਤੀ ਭੰਗ ਕਰੀਏ, ਸਾਡਾ ਪੀਸਫੁਲ ਪ੍ਰੋਟੈਸਟ ਹੈਗਾ ਜੀ। ਆਪ ਜੀ ਆਏ ਹੋ, ਸਾਡਾ ਮੰਤਵ ਇਹੀ ਸੀ, ਤੁਸੀਂ ਆਏ ਆ, ਅਸੀਂ ਤੁਹਾਡੀ ਗੱਲ ਮੰਨਾਂਗੇ, ਅਸੀਂ ਤੁਹਾਡਾ ਸਲਾਹ ਵੀ ਕਰਾਂਗੇ, ਠੀਕ ਹੈ ਨਾ ਜੀ? ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਇਹ ਜਿਹੜੇ ਮੰਗ ਪੱਤਰ ਆ, ਇਹਨੂੰ ਉੱਪਰ ਤੱਕ ਸਾਡਾ ਪਹੁੰਚਾਇਆ ਜਾਵੇ, ਕਿਉਂਕਿ ਅੰਮ੍ਰਿਤਸਰ ਕੋਈ ਜ਼ਿਆਦਾ ਦੂਰ ਨਹੀਂ ਹੈਗਾ ਜੀ, ਸਾਰੇ ਟੱਚ ਵਿੱਚ ਆ।
ਭਾਜੀ ਦੇਸ਼ ਤੋਂ ਮਿਲ ਜਾ ਐਨਐਸਏ ਦਾ ਉੱਤੇ ਪਰਚਾ ਦਰਜ ਹੋਇਆ।
ਉੱਤੇ ਵੱਧ ਤੋਂ ਵੱਧ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ। ਸੈਕੰਡਲੀ, ਜੇਕਰ ਪ੍ਰਸ਼ਾਸਨ ਹੀ ਮੈਡਮ ਜੀ ਫੇਲ ਹੋ ਗਿਆ ਤੇ ਅਸੀਂ ਕਿੱਦਾਂ ਇੱਥੋਂ ਦਾ ਕਿੱਦਾਂ ਅਸੀਂ ਸਾਹ ਲੈ ਸਕਦੇ ਹਾਂ? ਜੇ ਸੰਵਿਧਾਨ 'ਚ ਜੇ ਰਿਜ਼ਰਵੇਸ਼ਨ ਹੈ, ਜੇ ਸੰਵਿਧਾਨ ਦੇ ਵਿੱਚ ਬਰਾਬਰਤਾ ਹੈ, ਜੇ ਸੰਵਿਧਾਨ ਦੇ ਵਿੱਚ ਲੜਕੀ ਔਰ ਲੜਕੇ ਨੂੰ ਉਹਦੀ ਜਿਹੜੀ ਆ ਖਤਮ ਕੀਤਾ ਗਿਆ, ਗੈਰ ਬਰਾਬਰਤਾ ਨੂੰ ਖਤਮ ਕੀਤਾ ਗਿਆ, ਤਾਂ ਕੀ ਪ੍ਰੋਬਲਮ ਆ, ਕਿਸੇ ਨੂੰ ਕੀ ਦਿੱਕਤ ਆ ਜਾ ਸਕਦੀ ਹੈ? ਠੀਕ ਹੈ ਨਾ? ਜੀਣ ਦਾ ਅਧਿਕਾਰ ਸੰਵਿਧਾਨ 'ਚ ਲਿਖਿਆ ਗਿਆ। ਸੋ ਉਹਨਾਂ ਉੱਥੇ ਉਹਨੂੰ ਜਾਲਿਆ ਵੀ ਗਿਆ ਆ ਔਰ ਬਾਬਾ ਸਾਹਿਬ ਸਟੈਚੂ ਤੇ ਹਮਲਾ ਵੀ ਕੀਤਾ ਗਿਆ। ਸੋ ਇਹ ਸਾਰੀਆਂ ਗੱਲਾਂ ਮੱਦੇਨਜ਼ਰ ਰੱਖਦੇ ਹੋਏ ਹੀ ਅਸੀਂ ਆਪ ਜੀ ਤੋਂ ਇਹ ਮੰਗ ਰੱਖਦੇ ਹਾਂ ਕਿ ਇਹ ਜਿਹੜੀ ਵੱਧ ਤੋਂ ਵੱਧ ਜਾਂਚ ਪੜਤਾਲ ਕੀਤੀ ਜਾਵੇ ਔਰ ਹਾਈ ਕਮਿਸ਼ਨ ਤੱਕ ਜਿੱਥੇ ਤੱਕ ਵੀ ਜ਼ੋਰ ਲੱਗਦਾ, ਇਹ ਇੱਥੇ ਜੀ ਸਾਡੀ ਮੰਗ ਲੈ ਕੇ ਆਈ ਜਾਵੇ ਤੇ ਸਾ ਜਿੰਨੇ ਵੀ ਸਾਡੇ ਸਟੈਚੂ ਹੈਗੇ ਆ, ਉਹਨਾਂ ਦੀ ਸੁਰੱਖਿਆ ਪ੍ਰਦਾਨ ਕੀਤੀ ਜਾਵੇ।
ਜਸਪਾ ਜੀ ਆ ਜਾਓ ਅੱਗੇ।
ਆਪਣੇ ਆਪਣੇ
ਉਹ ਮਹਾਰਾਜਾ
ਜਸ ਭਾਈ ਆਇਓ।
ਐਸਐਸਪੀ ਸਾਹਿਬ, ਇੱਕ ਮੰਗ ਇਹ ਆ ਕਿ ਜੇ ਇਸ ਸ਼ਰਾਰਤੀ ਅਨਸਰ ਨੇ ਬਾਬਾ ਸਾਹਿਬ ਦਾ ਸਟੈਚੂ ਤੋੜਿਆ, ਉਹਦੇ ਪਿੱਛੇ ਦੀ ਉਹਦੀ ਬੈਕਗ੍ਰਾਉਂਡ ਤਾਕਤ ਕੀ ਆ?
ਝੰਡੇ ਨੂੰ।
ਉਹਨੂੰ ਕਿਸ ਨੇ ਭੇਜਿਆ ਗਿਆ? ਉਹਨੂੰ ਕਿਸ ਕਿਸ ਬੰਦੇ ਨੇ ਉਹਨੂੰ ਗਾਈਡ ਕੀਤਾ ਗਿਆ?
ਦੇਖੋ,
ਹਾਂਜੀ ਹਾਂਜੀ ਮੈਡਮ, ਆ ਗਏ, ਕੋਈ ਗੱਲ ਨਹੀਂ ਜੀ।
ਮੈਡਮ, ਪੀਸਫੁਲ ਕਰਾਂਗੇ ਪ੍ਰੋਟੈਸਟ, ਕੋਈ ਇਦਾਂ ਦੀ ਹੁੱਲੜਬਾਜ਼ੀ ਨਹੀਂ ਕਰਾਂਗੇ। ਅਸੀਂ ਬਾਬਾ ਸਾਹਿਬ ਨੂੰ, ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਅਸੀਂ ਕੋਈ ਵੀ ਹੁੱਲੜਬਾਜ਼ੀ ਨਹੀਂ ਕਰਾਂਗੇ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲਵਾਂਗੇ।
ਮੈਂ ਤੁਹਾਨੂੰ ਦੱਸ ਰਹੀ, ਜਿਹੜਾ ਇਹ ਬੰਦਾ ਹੈ ਨਾ, ਜਿਹੜਾ ਇਹ ਬੰਦਾ ਹੈ ਨਾ, ਆਲਰੇਡੀ ਉਹ ਕਾਬੂ ਵੀ ਕਰ ਲਿਆ।
ਹਾਂਜੀ, ਕਾਬੂ ਕਰ ਲਿਆ, ਕਰ ਲਿਆ ਜੀ, ਕਰ ਲਿਆ।
ਦੇਖੋ ਮੈਡਮ ਜੀ,
ਜਿਹੜਾ ਤੁਹਾਡਾ ਇਹ ਮੰਗ ਪੱਤਰ ਹੈ, ਅਸੀਂ ਉੱਥੇ ਅਵੇਲੇਬਲ ਉੱਥੇ ਆਫਿਸ
ਭਾਜੀ, ਇੱਕ ਮਿੰਟ ਯਾਰ, ਭਾਜੀ ਭਾਜੀ ਇੱਕ ਮਿੰਟ ਯਾਰ। ਮੈਡਮ ਜੀ, ਇੱਕ ਅ, ਮਾਨਯੋਗ ਐਸਐਸਪੀ ਸਾਹਿਬ, ਸਾਡੀ ਬੇਨਤੀ ਇਹ ਵੀ ਆ ਕਿ ਇਕੱਲਾ ਅੰਮ੍ਰਿਤਸਰ ਵਿੱਚ ਸਟੈਚੂ ਤੋੜਿਆ ਗਿਆ, ਸਾਡੀ ਮੰਗ ਇਹ ਵੀ ਹੈ ਹਰ ਪੰਜਾਬ ਦੀ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਪਿੰਡ, ਮੁਹੱਲੇ, ਗਲੀ ਦੇ ਵਿੱਚ ਵੀ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਲੱਗਾ, ਉਹਦੀ ਜਿਹੜੀ ਦੇਖ ਰੇਖ ਆ, ਜਿਹੜੀ ਸੁਰੱਖਿਆ, ਉਹ ਪੰਜਾਬ ਪੁਲਿਸ ਉਹ ਕੀ- ਅ, ਕਰੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਆ ਰਿਹਾ।
ਇੱਕ ਇੱਕ ਮਿੰਟ, ਮੇਰੀ ਗੱਲ ਸੁਣੋ। ਮੈਨੂੰ ਇੱਕ ਚੀਜ਼ ਦੱਸੋ, ਜੇ ਤਾਂ ਆਪਾਂ ਸਭ ਨੇ ਇੱਕ ਵਾਰੀ ਗੱਲ ਕਰਨੀ ਹੈ, ਉਹਨੂੰ ਲੱਗਣਾ ਹੈ ਫਿਰ ਸਮਾਂ।
ਸਹੀ ਹੈ।
ਜੇ ਬਹਿ ਕੇ ਫਿਰ ਅਸੀਂ ਸਿਟੀ ਥਾਣੇ ਬੈਠ ਕੇ ਗੱਲ ਕਰਦੇ ਹਾਂ, ਠੀਕ ਹੈ? ਇਹ ਸੜਕ ਦੇ ਉੱਪਰ ਨਹੀਂ ਹੈ। ਆਪਾਂ ਨੂੰ ਫੋਰਸ ਦੇਖੋ ਕਿਤਨਾ ਕਿਤੇ ਕੋਈ ਕਲੈਸ਼ ਹੋਏਗਾ, ਉਹ ਠੀਕ ਨਹੀਂ ਲੱਗੇਗਾ।
ਠੀਕ ਹੈ।
ਜੇ ਤੁਸੀਂ ਇੱਕ ਵਾਰੀ ਮੰਗ ਪੱਤਰ ਦਿਓ, ਜੇ ਬੈਠਣਾ ਹੈ,
ਠੰਡੇ ਭਾਜੀ ਆ ਜਾਓ, ਭਾਜੀ ਇੱਧਰ ਆ ਜਾਓ। ਤਨਵੀਰ ਭਾਜੀ, ਮਾਨ ਸਾਹਿਬ ਆ ਜਾਓ।
ਸਾਹਮਣੇ ਹੋ ਜਾਓ।
ਜਾਣਾ ਜਾਣਾ ਚਲੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ।
ਭਾਈ, ਪਿੱਛੇ ਨੂੰ ਹੋ ਕੇ ਲੈ ਲਓ ਭਾਈ।
ਜਾਜੀ ਸਾਹਮਣੇ, ਜਾਜੀ। ਹਾਂਜੀ, ਸਾਹਮਣੇ ਜੀ ਸਰ। ਇੱਕ ਮਿੰਟ।
ਰਾਜ, ਪਿੱਛੇ ਨੂੰ ਹੋ ਜਾਓ।
ਲੱਗਾ ਕਰਨ। ਇੱਕ ਮਿੰਟ, ਠੀਕ ਹੈ ਜੀ।
ਕੋਈ ਨਹੀਂ, ਅਸੀਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹਾਂ।
ਇਸ ਤਰ੍ਹਾਂ ਕਰੋ, ਪ੍ਰਸ਼ਾਸਨ ਨਾਲ ਗੱਲਬਾਤ ਕਰੋ, ਜਿਹੜੀਆਂ ਧਾਰਾਵਾਂ ਐਨਐਸਏ ਜਾਂ ਹੋਰ ਵੀ ਉਹਦੇ ਵਿਰੁੱਧ ਲੱਗਦੀਆਂ, ਵੱਧ ਤੋਂ ਵੱਧ ਉਹ ਲਗਾਈਆਂ ਜਾਣ।
ਭੈਣ ਜੀ, ਮਾੜੀ ਜਿਹੀ ਇੱਕ ਬੇਨਤੀ ਸੀਗੀ।
ਜੇ ਨਹੀਂ ਲੱਗਦੀਆਂ ਤਾਂ ਫਿਰ ਇਸ ਪਰਚਾ ਦਰਜ ਕਰ
ਵੀਡੀਓ ਅਸੀਂ ਦੇਖੀ, ਉਹ ਹਨਾ ਸਿਰ ਦੇ ਉੱਪਰ ਚੜਿਆ ਪਿਆ, ਉਹਦੇ ਉੱਪਰ ਅਸੀਂ ਦੇਖੀ ਖਿਆਲ ਨਾਲ, ਉਹ ਯਾਨੀ ਕਿ ਉਹਦੇ ਦਿਲ ਵਿੱਚ ਕਿੰਨੀ ਘ੍ਰਿਣਾ ਹੋਊਗੀ ਬਾਬਾ ਸਾਹਿਬ ਅੰਬੇਡਕਰ ਲਈ।
ਸਖਤ ਧਾਰਾਵਾਂ ਜਿਹੜੀਆਂ ਵੀ
ਬਿਲਕੁਲ ਜੀ, ਐਨਐਸਏ ਸਾਡੀ ਬੇਨਤੀ ਹੈ ਜੀ।
ਅਸੀਂ ਬੇਨਤੀ ਕਰਨ ਲੱਗੇ ਹਾਂ ਕਿ ਬਾਰਾਂ ਫਰਵਰੀ ਨੂੰ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਆ ਰਿਹਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ। ਅਸੀਂ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਮੀਡੀਆ ਥਰੂ ਵੀ ਕਿ ਸਾਰਿਆਂ ਨੂੰ ਕਿ ਕੋਈ ਵੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਨਾ ਕਰੇ ਕਿ ਨਾ ਕੋਈ ਫਲੈਕਸਾਂ ਦੇ ਭਗਤ ਲਿਖੇ। ਅਗਰ ਜੇ ਕੋਈ ਲਿਖਦਾ ਤੇ ਉੱਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕੀਤਾ ਜਾਵੇ।
ਬਿਲਕੁਲ, ਕੋਈ ਗੱਲ ਨਹੀਂ, ਅਸੀਂ ਉਹ ਮੀਡੀਆ ਦੇ ਥਰੂ ਵੀ ਕਰਵਾ ਦੇਵਾਂਗੇ ਤੇ ਜਿਹੜੇ ਕੋਈ ਜਿਹੜੇ
ਇੱਕ ਹੁਣੇ ਹੀ ਪਤਾ ਲੱਗਿਆ ਉੱਥੇ ਫਲੈਕਸ ਲੱਗੀ ਸੀ, ਉਹ ਅਹ, ਕਚਹਿਰੀ ਦੇ ਬਾਹਰ, ਉਹ ਵੀ ਪਾੜਤੀ।
ਸਾਡਾ ਇੱਥੇ ਫਗਵਾੜੇ ਦੇ ਵਿੱਚ ਹੀ ਪਾੜਿਆ ਗਿਆ।
ਸੀਸੀਟੀਵੀ ਫੁਟੇਜ ਕਢਵਾ ਲੈਣੇ ਹੈਗੇ ਆ, ਕਿਉਂਕਿ ਲਾਸਟ ਟਾਈਮ ਹੀ ਇਹ ਹੋਇਆ ਸੀ, ਕਈ ਵਾਰੀ ਕੋਈ ਵਹੀਕਲ ਜਿਹੜਾ ਸੀਗਾ ਲਾਸਟ ਟਾਈਮ ਫਤਿਹਗੜ੍ਹ ਟਰਾਲੀਆਂ ਟਰੂਲੀਆਂ ਨਾਲ ਵੀ ਫਟਿਆ ਸੀ।
ਹੁਣੇ ਸਾਥੀਆਂ ਨੇ
ਅਸੀਂ ਸੀਸੀਟੀਵੀ ਫੁਟੇਜ ਤੋਂ ਵੈਰੀਫਾਈ ਕਰਵਾ ਲੈਣੇ ਕੀ ਹੈ। ਜਿੱਥੇ ਕੋਈ ਵੀ ਐਕਸ਼ਨ ਲੈਣ ਵਾਲਾ ਹੋਏਗਾ, ਸਾਡੇ ਵੱਲੋਂ ਤੁਰੰਤ ਲਿਆ ਜਾਏਗਾ, ਠੀਕ ਹੈ ਜੀ?
ਸਰ, ਇੱਕ ਬੱਚੇ।